ਹਾਂਜੀ ਸੋ ਪੰਜਾਬੀਓ ਵੋਟਾਂ ਦਾ ਕੰਮ ਬਾਈ ਨਿਭੜ ਗਿਆ ਤੇ ਕੱਲ ਨੂੰ ਆਣਾ ਨਤੀਜਾ ਲੀਡਰ ਦਾ ਪਤਾ ਨਹੀਂ ਪਹਾੜਾ ਪੁਣਾ ਦੇ ਬਾਗੇ ਭਰਾਵੋ ਆਪਾਂ ਤਾਂ ਆਦੇ ਕੰਮ ਤੇ ਆ ਗਏ ਛੱਪੇ ਮਯਾ ਦੀ ਗੱਲ ਕਰਨੀ ਆ ਧਿਆਨ ਨਾਲ ਸੁਣਿਓ ਤੇ ਇਹਨੂੰ ਸਾਂਝਾ ਵੀ ਕਰ ਦਿਓ ਮੇਰੇ ਵੀਰ ਗੱਲ ਥੋੜੇ ਪਤੇ ਦੀ ਆ ਗੱਲ ਕੰਮ ਦੀ ਆ ਆਪਾਂ ਕਹਿੰਦੇ ਆ ਵੀ ਸਾਰੇ ਬੰਦੇ ਕਲਪਦੇ ਆ ਪੰਜਾਬ ਨੂੰ ਮਾਰਾਂ ਪੈ ਰਹੀਆਂ ਨੇ ਪੰਜਾਬ ਦੇ ਉੱਤੇ ਬਹੁਤ ਜ਼ਿਆਦੇ ਹਾਲਾਤ ਮਾਰੇ ਆ ਜੱਸ ਕਾਰਨ ਕੀ ਆ ਜਿੱਥੇ ਸਾਨੂੰ ਇਹ ਹਕੂਮਤਾਂ ਮਾਰ ਰਹੀਆਂ ਨੇ ਸੜਾ ਦੁਸ਼ਮਣ ਸਾਨੂੰ ਚਾਰਜ ਫਿਰੋਂ ਘੇਰ ਕੇ ਮਾਰ ਰਿਆ ਉੱਤੇ ਅਸੀਂ ਵੀ ਜ਼ਿੰਮੇਵਾਰ ਆ ਆਪਾਂ ਕਿਵੇਂ ਜ਼ਿੰਮੇਵਾਰ ਆ ਹੁਣ ਤੁਸੀਂ ਦੇਖੋ ਜਿੱਥੇ ਅਸੀਂ ਖੜੇ ਆ ਅੱਗ ਲਾਈ ਆ ਬਾਈ ਬਾਣਾ ਚ ਲੋਕਾਂ ਨੇ ਦਰਾਸ ਤੂਕੇ ਆ ਆ ਦੇਖੋ ਤੱਬਿਆਂ ਦੇ ਵੀ ਅੱਗਾ ਛਾੜਤੀਆਂ 35 ਡੱਬਾ ਇੱਥੇ ਹੀ ਫੂਕਤੇ ਅੱਗਾ ਲਾ ਕੇ ਲੋਕਾਂ ਨੇ ਹਜ਼ਾਰਾਂ ਦਰਸਤ ਫੂਕੇ ਬੱਚੇ ਡਟੀਰੀਆਂ ਦੇ ਅੰਡੇ ਹੋਰ ਕਿੰਨੇ ਪੰਛੀ ਕਿੰਨੇ ਇੱਥੇ ਜਨੌਰ ਮਾਰੇ ਗਏ ਕਿੰਨਾ ਧਰਤੀ ਦਾ ਤੱਤ ਜਿਹੜਾ ਕਾਣਾ ਮਚਾਇਆ ਗਿਆ ਕਿੰਨਾ ਨਾਜ ਵਿੱਚ ਮੱਚਾ ਹੋਣਾ ਹੁਣੇ ਆਪਾਂ ਕਿ ਸੋਚਿਆ ਵੀ ਜਦੋਂ ਅਸੀਂ ਇੰਨਾ ਅਸੀਂ ਇੱਕ ਪਾਸੇ ਪਾਪ ਕਰ ਰਹੇ ਹਾਂ ਇੰਨਾ ਅਸੀਂ ਉਹ ਕੁਦਰਤ ਨਾਲ ਐਡਾ ਵੱਡਾ ਾਡਾ ਅਸੀਂ ਲਾ ਰੱਖਿਆ ਇੱਕ ਪਾਸੇ ਆਪਾਂ ਕਹਿੰਦੇ ਹਾਂ ਓਏ ਗੜਿਆਂ ਨਾਲ ਫਸਲਾਂ ਮਰ ਗਈਆਂ ਓਏ ਸਾਡੀ ਜਵਾਨੀ ਚਿੱਟੇ ਨਾਲ ਮਰ ਗਈ ਕਿਸੇ ਦੇ ਜਵਾਕ ਨਹੀਂ ਹੁੰਦਾ ਕਿਸੇ ਦੇ ਕੋਈ ਬਿਮਾਰੀ ਵੜ ਗਈ ਕੋੈਂਸਰ ਆ ਗਿਆ ਕੋਈ ਨੌਜਵਾਨ ਐਕਸੀਡੈਂਟ ਚ ਮਾਰੇ ਜਾ ਰਹੇ ਨੇ ਯਾਨੀ ਕੀ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ ਉਹਦੇ ਲਈ ਸਾਨੂੰ ਬੰਦੇ ਨੂੰ ਲੱਗਦਾ ਵੀ ਨਹੀਂ ਯਾਰ ਧਰਤੀ ਬਸ ਪ੍ਰਮਾਤਮਾ ਨੇ ਮੈਨੂੰ ਜੰਮਿਆ ਤੇ ਮੇਰੇ ਲਈ ਆ ਨਹੀਂ ਯਾਰ ਅਕਲ ਨੂੰ ਹੱਥ ਮਾਰ ਇਹ ਜਿਹੜੀ ਧਰਤੀ ਆ ਨਾ ਇਹ ਉਸ ਕਾਦਰ ਨੇ ਇਹ ਕੁੱਲ ਜੀਵ ਜੰਤੂ ਪਸ਼ੂ ਪੰਛੀ ਬਨਾਸਪਤੀ ਕੋ ਸਾਰੇ ਆਲੀ ਬਰਾਬਰ ਹੱਕ ਰੱਖਦੇ ਆ ਸਾਰੇ ਧਰਤੀ ਦੇ ਉੱਤੇ ਤੈਨੂੰ ਲੱਗਦਾ ਕਿ ਮੈਨੂੰ ਇਕੱਲੇ ਲਈ ਆ ਇਹ ਤੂੰ ਸਾਰਾ ਕੁਝ ਆਪਦੇ ਕਬਜ਼ੇ ਚ ਕਰਨ ਨੂੰ ਫਿਰਦਾ ਇਸੇ ਕਰਕੇ ਤਾਂ ਔਖਾ ਹੋਇਆ ਮਰੀ ਜਾਂਦਾ ਸਭ ਤੋਂ ਵੱਡਾ ਬੈਰੀ ਮੈਂ ਦੇਖਦਾ ਜੇ ਪੰਜਾਬ ਦੀ ਧਰਤੀ ਆਬੋ ਹਵਾ ਦਾ ਕੋਈ ਬੈਰੀ ਬਣਿਆ ਹੋਇਆ ਠੀਕ ਆ ਉਹ ਫੈਕਟਰੀਆਂ ਲਾ ਕੇ ਸਾਡੇ ਉਹਨਾਂ ਨੇ ਧਰਤੀ ਹਵਾ ਪਾਣੀ ਜ਼ਹਿਰੀਲੇ ਕਰਤੇ ਅਸੀਂ ਕੀ ਕਰ ਰਹੇ ਆ ਅੱਜ ਯਾਰ ਹਾਂ ਹਾਂ ਕਰ ਮੱਚੀ ਪਿਓ ਤੋ ਆਪਮਾਨ ਵੱਧ ਗਿਆ ਉਹ ਗਰਮੀ ਆ ਗਈ ਓਏ ਹੁਣ ਜਿਹੜਾ ਬੰਦਾ ਸਭ ਤੋਂ ਵੱਧ ਦਰਖਤ ਪੜਦਾ ਜਿਹਨੇ ਕਦੇ ਲਾਇ ਹੀ ਨਹੀਂ ਹੋਣੇ ਹਾਂ ਕਿੱਡਾ ਦਾ ਜੀਵ ਨਿਕਲੀ ਹੁੰਦੀ ਆ ਭੱਜ ਕੇ ਉਹਨਾਂ ਦਰਖਤ ਥੱਲੇ ਵੀ ਛਾਂ ਥੱਲੇ ਜਾਂਦਾ ਹੁਣ ਕਿਉਂ ਭਜਦੇ ਹੋ ਖੜੇ ਧੁੱਪੋ ਧੁੱਪੇ ਖੜ ਕੇ ਦੇਖੋ ਕਿਉਂ ਇਸੀਆਂ ਚ ਭਜਦੇ ਹਾਂ ਕਿਉਂ ਰੌਲਾ ਪਾਉਂਦੇ ਹੋ ਓਏ ਇੰਨੀ ਕਰਮੀ ਹੋ ਗਈ ਉਹ ਮੀਂਹ ਨਹੀਂ ਪੈਂਦਾ ਮੀਂਹ ਸੁਭਾਅ ਪਵੇ ਦਰਾ ਛੱਡਾ ਕੋਈ ਆ ਸਰਕਾਰਾਂ ਨੇ ਪੱਟ ਤੇ ਜਿੰਨੇ ਹਾਈਵੇ ਬਣਾਏ ਆ ਉਹ ਤਬਾਹ ਕਰਤੇ ਸਾਰੇ ਆ ਰਹਿੰਦਾ ਖੁੰਦਾ ਜਿਹੜੇ ਸੋਡੇ ਖੇਤਾਂ 'ਚ ਖੜੇ ਸੀਗੇ ਉਹ ਤੁਸੀਂ ਪੱਟ ਤੇ ਮੈਂਟ ਲਾਉਨੇ ਪੱਟਣ ਲੱਗੇ ਫਸਲ ਮਰਦੀ ਆ ਜੀ ਫਲਾਨਾ ਹੁੰਦਾ ਏ ਟਮਕਾਨਾ ਹੁੰਦਾ ਜੀ ਓਏ ਮਾੜੀ ਮੋਟੀ ਉਹ 5-4 ਮਣ ਦਾਣੇ ਘੱਟ ਹੋ ਜਾਣਗੇ ਉਹ ਦੂਜੇ ਪਾਸੇ ਨੁਕਸਾਨ ਦੇਖੋ ਇਕੱਠੇ ਗਿਆ ਤਾਪਮਾਨ 48 49 50 ਤੇ ਵੱਗ ਗਿਆ ਓਏ ਸੂਡਿੰਗਾਂ ਨਾਲਾਂ ਦੇ ਰਹਿਣ ਜੋ ਧਰਤੀ ਰਹਿਣੀ ਨਹੀਂ ਓਏ ਇਹ ਬੈਸੀ ਮੈਨੂੰ ਲੱਗਦਾ ਕਿ ਜਿਹੜੀ ਮਨੁੱਖੀ ਪ੍ਰਜਾਤੀ ਆ ਪਈ ਆਪ ਹੀ ਖਤਮ ਕਰ ਲੈਣੀ ਆ ਸਭ ਤੋਂ ਵੱਡਾ ਬੈਰੀ ਬੰਦਾ ਬਣਿਆ ਇੱਕ ਗਾਂ ਲਾ ਲਾ ਕੇ ਜਿਹੜੇ ਬੰਦਾ ਨੇ 나ੜ ਨੂੰ ਅੱਗ ਲਾਈ ਆ ਸਰ ਜਾਂਦਾ 나ੜ ਨੂੰ ਅੱਗ ਲਾਏ ਤੋਂ ਬਿਨਾਂ ਇੱਕ ਵਾਰੀ ਆਪਣਾ ਤਮੀਆਂ ਨਾਲ ਬਾਹ ਕੇ ਜਾਂ ਹਲਾ ਨਾਲ ਬਾਹ ਕੇ ਇੱਕ ਵਾਰੀ ਪਾਣੀ ਨਾਲ ਉਹ ਗਲ ਜਾਂਦਾ ਇਹ ਕਿੱਡੀ ਗੱਲ ਹੈ ਨਹੀਂ ਸਾਨੂੰ ਨਾ ਤੇਲ ਫੂਕਣਾ ਬਲ ਚੱਕ ਤੇ ਸੋਕ ਤੋਂ ਡੱਬੀ ਫੂਕ ਦਿੰਨੇ ਹੋ ਉਹ ਅਕਲ ਨੂੰ ਹੱਥ ਮਾਰ ਲਾ ਓਏ ਅਕਲ ਨੂੰ ਮੈਂ ਤਾਂ ਬਹੁਤ ਦਰਦਾਂ ਕਰ ਫਿਰਦਾ ਹਾਂ ਅਕਲ ਨੂੰ ਹੱਥ ਮਾਰ ਲਓ ਔਖੇ ਹੋ ਗਏ ਥੋੜੇ ਓਏ ਪੂਰਾ ਭਰ ਜਵਾਕਾਂ ਨੂੰ ਸਾਲ-ਸਾਲ ਦਾ ਨੂੰ ਕੈਂਸਰ ਕਾਲੀ ਪੀਲੀ ਸ਼ੂਗਰ ਟੀਵੀ ਪਰੇ ਪਿਆ ਹਸਤਾਲ ਓਏ ਇਹ ਸੋਡੀ ਆਪਣੀ ਦੇਣ ਵੀ ਹੈਗੀ ਆ ਆ ਸਾਡੀ ਧਰਤੀ ਜ਼ਹਿਰੀਲੀ ਕਰਤੀ ਪਾ ਪਾ ਕੇ ਇੱਥੇ ਯਹਰਾ ਕੋਈ ਸੋਚਦਾ ਨਹੀਂ ਕੋਈ ਸਮਝਦਾ ਨਹੀਂ ਬਹੁਤ ਦਰਦਾਂ ਕਲਪ ਦੇ ਫਿਰਦਾ ਮੱਥਾ ਮਾਰਦੇ ਫਿਰਦਾ ਓਏ ਬਚਾ ਲਓ ਕਿੱਥੇ ਐਡਾ ਐਡਾ ਕਿੱਥੇ ਅਸੀਂ ਕਿੱਧਰ ਨੂੰ ਜਾਣਾ ਇਹਦੀ ਕਿਹੜੀ ਕਾਲੀ ਅੱਗ ਲੱਗੀ ਐ ਸਾਨੂੰ ਕਿਹੜੇ ਖੂਜ ਦਿਗਣਾ ਦੂਜੀ ਬੇਨਤੀ ਸੁਣ ਲੋ ਆ ਜੰਗਲ ਲਾਏ ਸੀਗੇ ਭਰਾਵੋ ਅਸੀਂ ਸਾਡੇ ਬਿਨਾਂ ਇਹ ਵੀ ਦਾਸ ਹੋ ਗਏ ਯਾਰ ਸੁੱਕ-ਸੱਕ ਚੱਲੇ ਵਿਚਾਰੇ ਹੁਣ ਅੱਜ ਆ ਕੇ ਪਤਾ ਲਿਆ ਲੀਡਰ ਦਾ ਐਸੇ ਹੀ ਛੱਡੇ ਪਏ ਹੋਣਿਆ ਭਰਾਵੋ ਵੋਟਾਂ ਮੱਕੀਆਂ ਸਾਡਾ ਦਾ ਹੀ ਕੰਮ ਆ ਐਟਾ ਹੁਣ 2 2.5 3 ਮਹੀਨੇ ਸੌਣ ਪਾ ਦਿੰਦਾ ਕਿੰਨਾ ਚਿਰ ਰਹਿਣਾ ਇਹ ਵੀ ਢੀਕਦਿਆਂ ਦੀਆਂ ਵਿਚਾਰਾਂ ਦੀਆਂ ਕਈ ਦਾ ਸਾਨੂੰ ਢੀਕ ਦੇ ਜਿਹੜੇ ਚੱਲ ਹੀ ਪਸੇ ਕਿੰਗਾਂ ਦੀ ਅੱਖਾਂ ਪੱਕ ਗਈਆਂ ਵੀ ਆਉਣਗੇ ਕਰੋ ਦੇਣਗੇ ਪਾਣੀ ਸਵਾਦ ਛੱਡਿਆ ਬਾਈ ਪਾਣੀ ਇਹਨਾਂ ਨੂੰ ਆ ਕੇ ਹੁਣ ਛੱਡਿਆ ਲੈ ਕੇ ਸਵਾਦ ਤੋਂ ਹੁਣ ਆਪਾਂ ਇਸ ਕੰਮ ਤੇ ਆ ਤੁਹਾਨੂੰ ਬੇਨਤੀ ਇੰਨੀ ਆ ਯਾਰ ਜੇ ਦਿੱਤੀ ਪਰ ਵੀ ਆਪਣੇ ਆਪ ਨੂੰ ਪਿਆਰ ਕਰਦੇ ਹਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਪਿਆਰ ਕਰਦੇ ਹਾਂ ਉਹਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਕੁਦਰਤ ਨੂੰ ਸੰਭਲੋ ਯਾਰ ਜਿੱਛੇ ਕਿਤੇ ਕੁਦਰਤ ਲੱਗਿਆ ਬਾਈ ਉਹਨੂੰ ਪਾਣੀ ਦਿਓ ਯਾਰ ਪੰਛੀਆਂ ਨੂੰ ਪਾਣੀ ਰੱਖੋ ਪਰ ਕੇ ਕਨਾਲੀਆਂ ਚ ਕੋਈ ਬਠਲੀਆਂ ਚ ਕੋ ਠੁੱਲਿਆਂ ਕੋਲੀਆਂ ਚ ਉਹਨਾਂ ਨੂੰ ਵੀ ਪਾਣੀ ਕਿਤੇ ਹੈ ਨਹੀਂ ਬਾਈ ਬਹੁਤ ਵੱਤ ਦੀ ਗਰਮੀ ਪੈਂਦੀ ਆ ਅੱਖ ਨਿਕਲਦੀਆਂ ਝਾਕ ਨਹੀਂ ਜਾਂਦਾ ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇੰਨੀਆਂ ਆ ਨਾ ਕੁਦਰਤ ਦੇ ਬੈਰੀ ਬਣੋ ਨਾ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਬੈਰੀ ਬਣੋ ਬੇ ਸਮਝੀ ਦੇ ਵਿੱਚ ਅਸੀਂ ਨੁਕਸਾਨ ਕਰ ਰਹੇ ਆ ਫਿਰ ਕਿਹਨਾਂ ਸਾਡੇ ਜਵਾਕ ਅੰਦਰ ਅੰਦਰੀ ਮਰ ਗਿਆ ਜੀ ਉਹ ਆਨੇ ਜੀ ਘਾਟੇ ਦਾ ਹੋ ਗਿਆ ਜੀ ਬਿਮਾਰ ਹੋ ਗਿਆ ਜੀ ਚੱਕ ਕੇ ਹਸਪਤਾਲਾਂ ਚੱਕੀ ਫਿਰਦੇ ਹਾਂ ਜਵਾਕਾਂ ਨੂੰ ਆਪ ਤੁਰੇ ਫਿਰਦੇ ਹਣ ਭਰੀ ਜਾਂਦੇ ਹਸਪਤਾਲ ਡਾਕਟਰਾਂ ਦੇ ਪੈਸੇ ਘਰੋਂ ਨਾਲੇ ਭਰੀ ਜਾਂਦੇ ਪੈਸਿਆਂ ਦੇ ਨਾਲ ਜਿਹੜੇ 4 ਪੀ ਕਮਾਉਨੇ ਆ ਆਹੀ ਕਮਾਉਨੇ ਆ ਜਿਹੜੇ ਕਹਿੰਦੇ ਵਿਦਰਾਖਤ ਪਾਠ ਦੋ 4 ਮਣ ਦਾਣੇ ਘੱਟ ਹੁੰਦੇ ਆ ਉਹ 4 ਮਣ ਛੱਡੋ ਸਾਰਾ ਘਰ ਲਾ ਕੇ ਵੀ ਨਹੀਂ ਬਚਦੇ ਓਏ ਇਹ ਇਹੀ ਤਾਂ ਇੱਥੇ ਆਪਾਂ ਕਹਿੰਦੇ ਵੀ ਸਾਰਾ ਇੱਚੀ ਹੈ ਨਰਕ ਸੁਰਗ ਜੀ ਨੂੰ ਬੋਲਿਆ ਜਾਂਦਾ ਇੱਚੀ ਹੈ ਇੱਥੇ ਭਰਦਾ ਬੰਦਾ ਉਹ ਭਰੀ ਜਾਂਦੇ ਆਪਾਂ ਜਿਹੜਾ ਅਸੀਂ ਕੁਦਰਤ ਦਾ ਘਾਣ ਕਰਦੇ ਆ ਉਹ ਸਾਡੇ ਸਾਹਮਣੇ ਆ ਹੀ ਜਾਂਦਾ ਕੋਈ ਬੰਦਾ ਸੋਚਣ ਨੂੰ ਤਿਆਰ ਨਹੀਂ ਇਹਨਾਂ ਗੱਲਾਂ ਬਾਰੇ ਸੁਬੇਂtਿਆਖਦਾ ਕਿ ਇਹਨਾਂ ਗੱਲਾਂ ਬਾਰੇ ਗੌਰ ਕਰੋ ਮੇਰਾ ਵੀਰ ਸੋ ਬਹੁਤ ਦੀ ਗਰਮੀ ਆ ਵੱਤ ਤੋਂ ਵੱਧ ਰਸਤਾਂ ਨੂੰ ਪਾਣੀ ਦਿਓ ਪੰਛੀਆਂ ਨੂੰ ਜਾਨਵਰਾਂ ਨੂੰ ਪਾਣੀ ਧਰੋ ਰੁੱਖ ਨਾ ਵੱਢੋ ਨਾ ਪਟੋ ਨਾ ਅੱਗਾਂ ਲਾਓ ਸੰਭਲ ਜੋ ਸੰਭਲ ਗਏ ਇਹ ਪ੍ਰਜਾਤੀ ਸੋਡੀ ਆਉਣ ਵਾਲੀਆਂ ਨਸਲਾਂ ਇਖ ਖਤਮ ਹੋ ਜਾਣੀਆਂ ਉਹਦੇ ਜ਼ਿੰਮੇਵਾਰ ਤੁਸੀਂ ਲੋਕ ਹੋਵੋਗੇ ਏਸੀ ਕਿੰਨਾ ਚਿਰ ਚੱਲਣਗੇ ਆਈ ਏਸੀਆਂ ਦੀ ਅੱਗ ਭਰਾਈ ਜਾਂਦੀ ਜਿਹੜੀ ਏਸੀਆਂ ਚ ਪੈਂਦੇ ਹਾਂ ਏਸੀ ਚ ਪਾ ਕੇ ਵੀ ਬਿਮਾਰ ਹਾਂ ਕਿਹੜਾ ਗੋਡਾ ਮੋਡਾ ਦੁਖਣ ਲੱਗ ਗਿਆ ਕਿਸ ਨੂੰ ਸਾਦਾ ਰੋਗ ਹੋ ਗਿਆ ਏਸੀ ਵੀ ਮਾੜੇ ਨੇ ਬਾਹਲੀ ਠੰਡ ਵੀ ਮਾੜੀ ਆ ਧੁੱਪ ਵੀ ਲਿਆ ਕਰੋ ਗਰਵਾਨੀ ਕੀ ਕਹਿੰਦੀ ਹੈ ਜੋ ਬਰਾਹਮਣ ਦੇ ਸੋਈ ਪਿੰਡੇ ਆਪਾਂ ਵੀ ਇਸ ਬ੍ਰਹਿਮੰਡ ਦਾ ਅੰਗ ਆਂ ਹਿੱਸਾ ਇਹਦਾ ਬੰਦਾ ਕਹਿੰਦੇ ਪੰਜ ਤਤਾਂ ਤੋਂ ਬਣਿਆ ਨਾ ਮਿੱਟੀ ਤੋਂ ਵੀ ਆਪਾਂ ਬਣੇ ਆਂ ਹਵਾ ਤੋਂ ਵੀ ਬਣੇ ਆਂ ਪਾਣੀ ਤੋਂ ਵੀ ਅੱਗ ਤੋਂ ਵੀ ਆਕਾਸ਼ ਤੋਂ ਵੀ ਆਪਾਂ ਇਹਦਾ ਹੀ ਅੰਗ ਆਂ ਇਹਨੂੰ ਹੀ ਆਪਾਂ ਬਰਬਾਦ ਕਰਨ ਤੇ ਲੱਗੇ ਆ ਇਹਨੂੰ ਆਪਾਂ ਮਾਨ ਨਹੀਂ ਰਹੇ ਜਿਉ ਉਹਨੇ ਸਾਨੂੰ ਗਰਮੀ ਦਿੱਤੀ ਆ ਤਾਂ ਗਰਮੀ ਮੰਨੋ ਵਿਟਾਮਿਨ ਡੀ ਕਿੰਨਾ ਧੁੱਪ ਚ ਸਭ ਤੋਂ ਜ਼ਿਆਦਾ ਆ ਬਿਮਾਰੀ ਨਹੀਂ ਹੁੰਦੇ ਜੇ ਤੁਸੀਂ ਧੁੱਪ ਲੈਂਦੇ ਰਹੋ ਗਰਮੀਆਂ ਤੁਸੀਂ ਏਸੀ ਠੋਕ ਦਿੰਦੇ ਹੋ ਠੰਡਾਂ 'ਚ ਤੁਸੀਂ ਹੀਟਰ ਠੋਕ ਦਿੰਦੇ ਹੋ ਉਹ ਜੋ ਸੁਨ ਕੁਦਰਤ ਨੇ ਜਿਵੇਂ ਬਣਾਇਆ ਉਹਵੇਂ ਆ ਜੋ ਨਾਲੇ ਬਾਲਾ ਫਰਕ ਨਹੀਂ ਪੈਂਦਾ ਐਡੀ ਨਹੀਂ ਗੱਲ ਹੈ ਗਰਮੀ ਗਰਮੀ ਇਹ ਦੋਸ ਦਿਨ ਹੀ ਲੱਗਦੀ ਆ ਵਿਟਾਮਿਨ ਡੀ ਸੋਡੇ ਸਰੀਰ ਦਾ ਧੁਰਾ ਜੇ ਵਿਟਾਮਿਨ ਡੀ ਪੂਰਾ ਸੁਨ ਕੋਈ ਬਿਮਾਰੀ ਨਹੀਂ ਆ ਟੈਸਟ ਪਸਟ ਹੋਵੋਗੇ ਹਰ ਪੱਖ ਤੋਂ ਉਹ ਵਿਟਾਮਿਨ ਡੀ ਆਇਆ ਮਿਲਦਾ ਸਿੱਧਾ ਟੁੱਪ ਤੋਂ ਚੱਕ ਕੁਦਰਤ ਨਾਲ ਜੜੋ ਬਾਈ ਸੌਖੇ ਹੋਣਾ ਦਾ ਜਿੰਦਗੀ ਜਾਣ ਤੱਕ ਮੋਟਾ ਐ ਫੰਡਾ ਸਮਝ ਲਓ ਜੇ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣੀ ਹੈ ਤੁਸੀਂ ਜਿੰਨਾ ਕੁਦਰਤ ਦੇ ਜਿੰਨਾ ਕਾਦਰ ਦੇ ਨੇੜੇ ਹੋ ਜਾਓਗੇ ਜਿੰਨਾ ਧਰਤੀ ਮਿੱਟੀ ਜ਼ਮੀਨ ਨਾਲ ਜੁੜ ਜਾਓਗੇ ਜਿੰਨਾ ਆਨੰਦ ਮਾਣੋਗੇ ਜ਼ਿੰਦਗੀ ਖੂਬਸੂਰਤ ਹੈ ਭਾਈ ਨਜ਼ਾਰਾ ਜਦੋਂ ਬਸ ਇਹੀ ਬੇਨਤੀ ਆ ਭਾਈ ਰੁੱਖ ਨਾ ਪੱਟੋ ਵੱਢੋ ਨਾ ਅੱਗਾਂ ਲਾਓ